ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕਿਹਾ ਕਾੜਾ ਜੀਉ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾੜਾ ਜੀਉ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਗੁਰ ਪੂਰੈ ਬਜੀ ਵਧਾਈ, ਨਾਨਕ ਜਿਤਾ ਬਿਖਾੜਾ ਜੀਉ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਗੁਰ ਪੂਰੈ ਬਜੀ ਵਧਾਈ, ਨਾਨਕ ਜਿਤਾ ਬਿਖਾੜਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਪੰਜਵੇਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਤਿੰਨ ਦੇ ਉੱਪਰ ਅੰਕਿਤ ਹੈ।
ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਮਰਪਣ ਭਾਵ ਜਿਹੜਾ ਹੈ ਉਹ ਦਰਸਾਇਆ ਹੈ ਕਿ ਕਿੰਨਾ ਭਰੋਸਾ, ਕਿੰਨਾ ਵਿਸ਼ਵਾਸ ਉਸ ਅਕਾਲ ਪੁਰਖ ਦੇ ਉੱਪਰ ਕੀਤਾ ਹੈ। ਸਤਿਗੁਰੂ ਬਖਸ਼ਿਸ਼ ਕਰ ਰਹੇ ਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀਉ। ਹੇ ਮੇਰੇ ਸਤਿਗੁਰੂ ਜੀ, ਤੂੰ ਹੀ ਮੇਰਾ ਪਿਤਾ ਹੈ, ਤੂੰ ਹੀ ਮੇਰੀ ਮਾਤਾ ਹੈ, ਤੂੰ ਹੀ ਮੇਰਾ ਰਿਸ਼ਤੇਦਾਰ ਹੈ, ਤੂੰ ਹੀ ਮੇਰਾ ਭਰਾ ਹੈ ਤੇ ਤੂੰ ਹੀ ਮੇਰੀ ਰੱਖਿਆ ਕਰਨ ਵਾਲਾ। ਇੱਥੇ ਨਹੀਂ, ਸਭਨੀ ਥਾਈਂ ਕਰਦਾ। ਤੇ ਜਦੋਂ ਤੂੰ ਰੱਖਿਆ ਕਰਦਾ ਫਿਰ ਮੈਨੂੰ ਕਾਹਦਾ ਡਰ ਹੈ? ਮੈਨੂੰ ਫਿਰ ਕਿਸੇ ਗੱਲ ਦੀ ਚਿੰਤਾ ਨਹੀਂ ਹੈ, ਕਿਉਂਕਿ ਇੱਕ ਪਿਤਾ ਹੈ ਸੰਸਾਰ ਦਾ, ਏਕ ਪਿਤਾ ਏਕਸ ਕੇ ਹਮ ਬਾਰਿਕ। ਵੈਸੇ ਹੁਣ ਦੁਨੀਆ ਦੇ ਵਿੱਚ ਤਾਂ, ਸਾਡੇ ਦੇਸ਼ ਦੇ ਵਿੱਚ ਤਾਂ ਬਥੇਰੇ ਆ, ਇੱਕ ਪਿਤਾ ਜੀ ਬਣ ਕੇ ਬੈਠਾ ਸੀ, ਇੱਕ ਬਾਪੂ ਜੀ, ਦੋਨੇ ਜੇਲ੍ਹ ਵਿੱਚ ਬੈਠੇ ਆ। ਦਸ਼ਮੇਸ਼ ਪਿਤਾ ਵਰਗਾ ਪਿਤਾ ਨਹੀਂ ਹੋਇਆ ਕੋਈ ਸੰਸਾਰ ਦੇ ਵਿੱਚ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਅਸੀਂ ਕਦੇ ਵੀ ਨਹੀਂ ਕਹਿ ਸਕਦੇ ਅਸੀਂ ਅਨਾਥ ਹਾਂ, ਕਿ ਸਾਡਾ ਮਾਂ-ਬਾਪ ਨਹੀਂ ਹੈ। ਜਦੋਂ ਅੰਮ੍ਰਿਤ ਦੀ ਦਾਤ ਮਿਲਦੀ ਹੈ, ਗੁਰੂ ਪੰਥ ਪੰਜ ਪਿਆਰੇ ਸਾਨੂੰ ਦਰਸਾਉਂਦੇ ਆ ਕਿ ਅੱਜ ਤੋਂ ਤੁਹਾਡਾ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਮਾਤਾ ਸਾਹਿਬ ਕੌਰ ਹੈ। ਨਹੀਂ ਤਾਂ ਫਿਰ ਜਿੰਨੇ ਦਿਨ ਉਨੀਆਂ ਮਾਤਾ ਤੇ ਓਨੇ ਪਿਤਾ। ਪੜ੍ਹ ਲੈਣਾ ਵੱਖਰੀ ਗੱਲ ਹੈ, ਸਮਝ ਲੈਣਾ ਹੋਰ ਗੱਲ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ। ਪਿਤਾ ਇੱਕੋ ਹੀ ਹੈ ਤੇ ਜਿਹੜਾ ਹਮੇਸ਼ਾ ਸਾਡੀ ਰੱਖਿਆ ਕਰਦਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਕਿੰਨੇ ਸ਼ਬਦ ਹੈ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਕਦੇ ਉਹਨਾਂ ਦੇ ਜੀਵਨ ਨੂੰ ਦੇਖੋ, ਕਿੰਨਾ ਭਰੋਸਾ ਦਰਸਾ ਰਹੇ ਆ ਸਾਨੂੰ। ਕਹਿੰਦੇ ਕਾਹਦੀ ਫਿਕਰ ਕਰਦੇ ਹੋ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਆ ਸ਼ਬਦ ਆਉਂਦਾ ਨਾ ਗੁਰੂ ਅਰਜਨ ਸਾਹਿਬ ਜੀ ਦਾ, ਪ੍ਰਥਮੈ ਮਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਦੁਇ ਮਾਨਕ ਪਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਸਾਹਿਬ ਜੀ ਕਹਿੰਦੇ ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਕਿਸੇ ਦਾ ਕੋਈ ਹੋਏਗਾ, ਕਿਸੇ ਦਾ ਕੋਈ ਹੈ, ਪਰ ਮੇਰਾ ਸਤਿਗੁਰੂ ਤੂੰ ਹੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿੱਤ ਨਾ ਆਵੇ। ਕਿੱਡੀ ਵੱਡੀ ਸਤਿਗੁਰੂ ਨੇ ਕਿਰਪਾ ਕੀਤੀ ਹੈ, ਜਿਹਦਾ ਪਿਤਾ ਬਣ ਜਾਂਦਾ ਨਾ ਤੇ ਉਹਦੀ ਸੰਭਾਲ ਵੀ ਕਰਦਾ ਹੈ, ਜਿਹਦੀ ਮਾਂ ਉਹ ਪਰਮੇਸ਼ਰ ਬਣ ਜਾਂਦਾ ਹੈ ਉਹਦੀ ਸੰਭਾਲ ਵੀ ਕਰਦਾ, ਪ੍ਰਤਪਾਲਣਾ ਵੀ ਕਰਦਾ ਹੈ। ਅੱਜ ਜਿਸ ਵੇਲੇ ਇਸ ਦੇਸ਼ ਦੇ ਵਿੱਚ ਅੱਤਿਆਚਾਰ ਹੋ ਰਿਹਾ ਸੀ, ਜਦੋਂ ਕੁੱਟ ਪੈਂਦੀ ਸੀ, ਮੁਗਲਾਂ ਦਾ ਰਾਜ ਸੀ, ਹਜ਼ਾਰਾਂ ਸਾਲ ਉਹ ਰਾਜ ਕਰ ਗਏ। ਇੱਕ ਫਿਰਕੇ ਨੂੰ ਕੁੱਟ ਪੈਂਦੀ ਸੀ ਤੇ ਦੂਸਰਾ ਹੱਸਦਾ ਹੁੰਦਾ ਸੀ। ਨੌਕਰੀਆਂ ਵੀ ਉਹਨਾਂ ਦੀਆਂ ਕਰਦੇ ਸਨ। ਆ ਪੜ੍ਹਦੇ ਨਾ ਆਸਾ ਕੀ ਵਾਰ ਦੇ ਵਿੱਚ, ਗਊ ਬ੍ਰਾਹਮਣ ਕੋ ਕਰ ਲਾਵੋ। ਇੱਕ ਨਾ ਨੌਕਰੀ ਕਰਦਾ ਸੀ ਮੁਗਲਾਂ ਦੀ, ਬੈਠਾ ਨਹਿਰ ਦੇ ਕਿਨਾਰੇ ਤੇ ਟੈਕਸ ਲੈਂਦਾ, ਗਊ ਕੋਲ ਵੀ ਲੈਂਦਾ ਜਿਹਨੂੰ ਮਾਂ ਕਹਿੰਦਾ ਸੀ, ਬ੍ਰਾਹਮਣ ਜਿਹਨੂੰ ਸਭ ਕੁਝ ਕਹਿੰਦਾ ਸੀ, ਉਹਨਾਂ ਦੋਨਾਂ ਨੂੰ ਟੈਕਸ ਲਾਉਂਦਾ ਸੀ। ਗਊ ਬ੍ਰਾਹਮਣ ਕੋ ਕਰ ਲਾਵੋ। ਫਿਰ ਕੀ ਕਰਦਾ ਸੀ, ਉਹ ਗਾਂ ਗੋਹਾ ਕਰ ਜਾਂਦੀ ਸੀ ਤੇ ਚੁੱਕ ਕੇ ਘਰ ਲਿਆ ਕੇ ਨਾ ਚੌਂਕਾ ਪਵਿੱਤਰ ਕਰਦਾ ਸੀ। ਤੇ ਸਾਹਿਬ ਕਹਿੰਦੇ ਫਿਰ ਪੋਚਾ ਲਾਉਣ ਦੇ ਨਾਲ ਤੂੰ ਤਰ ਨਹੀਂ ਜਾਣਾ, ਗੋਬਰ ਤਰ ਨਾ ਜਾਈ, ਧੋਤੀ ਟਿੱਕਾ ਤੇ ਜਪ ਮਾਲੀ, ਧਾਨ ਮਲੇਸ਼ਾਂ ਖਾਈ। ਜਿਹਨੂੰ ਮਲੇਸ਼ ਕਹਿੰਦਾ ਸੀ, ਖਾਂਦਾ ਉਹਦਾ ਸੀ। ਅੰਦਰ ਫਿਰ ਘੰਟੀਆਂ ਵੀ ਵਜਾ ਲੈਂਦਾ ਸੀ। ਅੰਤਰ ਪੂਜਾ ਪੜ੍ਹੇ ਕਤੇਬਾ, ਉਹਨਾਂ ਨੂੰ ਦਿਖਾਉਣ ਲਈ ਕਤੇਬ ਵੀ ਪੜ੍ਹ ਲੈਂਦਾ ਸੀ। ਅੰਤਰ ਪੂਜਾ ਪੜ੍ਹੇ ਕਤੇਬਾ, ਸੰਜਮ ਤੁਰਕਾ ਭਾਈ। ਸੰਜਮ ਕਹਿੰਦੇ ਮਰਜ਼ਾਦਾ, ਉਹ ਤੁਰਕਾਂ ਵਾਲੀ ਮਰਜ਼ਾਦਾ ਵੀ ਰੱਖ ਲੈਂਦਾ ਸੀ। ਸੰਜਮ ਤੁਰਕਾ ਭਾਈ। ਸਤਿਗੁਰ ਕਹਿੰਦੇ ਛੋਡੀ ਲੈ ਪਖੰਡਾ, ਨਾਮ ਲੈ ਜਾਏ ਤਰੰਦਾ। ਇੱਦਾਂ ਦੀ ਹਾਲਤ ਸੀ ਉਹਨਾਂ। ਬਾਈ ਧਾਰ ਦੇ ਰਾਜਿਆਂ ਨੂੰ ਨਾ ਕਲਗੀਧਰ ਪਾਤਸ਼ਾਹ ਨੇ ਇਕੱਠਾ ਕੀਤਾ। ਉਹ ਕਹਿਣ ਲੱਗੇ ਉਹ ਤੁਹਾਡੇ ਭੈਣ ਭਰਾ ਹੀ ਆ, ਆ ਜਿਹੜੀਆਂ ਤੁਹਾਡੀਆਂ ਬੱਚੀਆਂ ਨੂੰ, ਤੁਹਾਡੀਆਂ ਨੌਹਾਂ ਨੂੰ ਚੁੱਕ ਕੇ, ਇਸਤਰੀਆਂ ਨੂੰ ਚੁੱਕ ਕੇ ਲੈ ਜਾਂਦੇ ਆ, ਤੁਸੀਂ ਮਦਦ ਕਿਉਂ ਨਹੀਂ ਕਰਦੇ? ਆ ਤੁਸੀਂ ਫੌਜਾਂ ਰੱਖੀਆਂ ਹੋਈਆਂ। ਕਿਸੇ ਨੇ ਹੱਥ ਫੜਿਆ? ਤੇ ਜਿੱਦਣ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਆ, ਰਹਿਮਤ ਕੀਤੀ ਆ, ਤੇ ਉਹਨਾਂ ਦੇ ਉੱਪਰ ਜਦੋਂ ਉਹਨਾਂ ਨੇ ਪੁਕਾਰ ਕੀਤੀ, ਸਤਿਗੁਰ ਦੇ ਕੋਲ ਉਹ ਵਫਦ ਆਇਆ ਕਿ ਸਤਿਗੁਰ ਮਹਾਰਾਜ, ਸਾਡਾ ਧਰਮ ਖਤਰੇ ਦੇ ਵਿੱਚ ਹੈ। ਦਿੱਤੀ ਕਿਹਦੀ ਸ਼ਹਾਦਤ? ਗੁਰੂ ਤਾਂ ਪਿਤਾ ਵਰਗਾ ਪਿਆਰ ਕਰਦਾ ਹੈ ਔਰ ਇੱਕ ਦੇ ਨਾਲ ਨਹੀਂ ਕਰਦਾ, ਉਹ ਸਾਰਿਆਂ ਨਾਲ ਇੱਕੋ ਜਿਹਾ ਕਰਦਾ। ਏਕ ਪਿਤਾ ਏਕਸ ਕੇ ਹਮ ਬਾਰਕ, ਉਹ ਸਾਰਿਆਂ ਨੂੰ ਇੱਕੋ ਜਿਹਾ ਸਮਝਦਾ ਹੈ। ਵੱਖਰੀ ਗੱਲ ਹੈ, ਸਮਾਂ ਨਹੀਂ ਕੱਢਣ ਦਿੱਤਾ ਉਹਨਾਂ ਨੇ। ਤੀਹ ਸਾਲ ਬਾਅਦ ਗੁਰੂ ਅਰਜਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਤੀਹ ਸਾਲ ਬਾਅਦ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾ ਕੇ ਖੜ੍ਹ ਗਏ। ਵੀ ਜਿਹਦੇ ਪਿਤਾ ਨੇ ਸ਼ਹਾਦਤ ਦਿੱਤੀ, ਉਹਦੇ ਪੁੱਤਰ ਨੂੰ ਉਹੀ ਉਹਨਾਂ ਦੇ ਪੁੱਤਰ ਜਿਹੜੇ ਰਾਜੇ ਛਡਾਏ ਸੀ ਨਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ, ਉਹਨਾਂ ਨੇ ਘੇਰਾ ਪਾ ਲਿਆ। ਕਿੰਨਾ ਕੁ ਕੀਤਾ? ਉੱਨੀ ਸੌ ਚੁਰਾਸੀ ਦੇ ਵਿੱਚ ਉਸੇ ਘਰ ਨੂੰ ਅੱਗ ਲਾ ਕੇ ਯਤਨ ਕੀਤਾ ਗਿਆ ਸੀਸਗੰਜ ਸਾਹਿਬ ਨੂੰ। ਤੇ ਉਹ ਤਾਂ ਰੱਖਿਆ ਕਰਦਾ, ਪਿਤਾ ਬਣ ਕੇ ਕਰਦਾ। ਤੇ ਉਹਨੇ ਇੱਦਾਂ ਦਾ ਖਾਲਸਾ ਪੈਦਾ ਕੀਤਾ। ਸਾਧ ਸੰਗਤ ਜੀ, ਆਪਾਂ ਮਨਾਉਣ ਜਾ ਰਹੇ ਹਾਂ ਖਾਲਸੇ ਦਾ ਪ੍ਰਗਟ ਦਿਵਸ। ਇੱਦਾਂ ਦਾ ਖਾਲਸਾ ਪ੍ਰਗਟ ਕੀਤਾ ਜਿਹਦੀ ਆਰੰਭਤਾ ਮੇਰੇ ਗੁਰੂ ਨਾਨਕ ਸਾਹਿਬ ਨੇ ਕੀਤੀ ਆ, ਅਲੱਗ-ਅਲੱਗ ਜਾਮੇ ਧਾਰਨ ਕੀਤੇ। ਜਿੱਦਣ ਜ਼ਿੰਮੇਵਾਰੀ ਸਿੱਖ ਸਮਝ ਗਿਆ, ਆ ਸਰੀਰਾਂ ਦੀ ਗੱਲ ਖਤਮ ਕਰਕੇ ਗੁਰੂ ਉਹਨਾਂ ਦੀ ਮੱਤ ਜਿਹੜੀ ਸੀ, ਉਹਨੂੰ ਆਪਾਂ ਕਹਿੰਦੇ ਗੁਰਮਤ, ਉਹ ਸਾਰੇ ਗੁਰੂਆਂ ਦੀ ਮੱਤ ਨੂੰ ਗੁਰਮਤ ਦੇ ਰੂਪ ਦੇ ਵਿੱਚ, ਗੁਰੂ ਸ਼ਬਦ ਦੇ ਰੂਪ ਦੇ ਵਿੱਚ ਸਾਨੂੰ ਬਖਸ਼ਿਸ਼ ਕਰਕੇ ਗੁਰਤਾ ਗੱਦੀ ਸਤਾਰਾਂ ਸੌ ਅੱਠ ਦੇ ਵਿੱਚ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਦੇ ਦਿੱਤੀ। ਤੇ ਗੁਰੂ ਸਾਹਿਬ ਨੇ ਇੱਕ ਮੈਨੂੰ ਸਵਾਲ ਕਰ ਰਿਹਾ ਸੀ, ਕਹਿੰਦੇ ਵੀ ਪ੍ਰਗਟ ਦਿਵਸ ਕਿਉਂ ਕਿਹਾ ਜਾਂਦਾ ਹੈ? ਆਮ ਕਰਕੇ ਆਪਾਂ ਕਹਿੰਦੇ ਵੀ ਖਾਲਸੇ ਦਾ ਜਨਮ ਦਿਨ ਹੈ, ਤੇ ਸਾਧ ਸੰਗਤ ਦੀ ਜੋ ਜਨਮ ਆ ਨਾ, ਉਹਨੇ ਮਰ ਜਾਣਾ ਹੈ। ਤੁਸੀਂ ਸਹਿਜ ਪਾਠ ਕਰਦੇ ਹੋ, ਜੋ ਜਨਮ ਹੈ ਸੋ ਜਾਣੋ ਮੂਆ, ਉਹ ਮਰ ਜਾਏਗਾ। ਪਰ ਇਦਾਂ ਦਾ ਖਾਲਸਾ ਪੈਦਾ ਕੀਤਾ ਜੁਗੋ ਜੁਗ ਅਟਲ ਰਹੇਗਾ। ਜੁਗੋ ਜੁਗ ਜਿੱਥੇ ਤੱਕ ਸੰਸਾਰ ਹੈ ਉਦਾਂ ਉਹਦੇ ਤੱਕ ਖਾਲਸਾ ਵੀ ਕਾਇਮ ਦਾਇਮ ਰਹੇਗਾ, ਚੜ੍ਹਦੀ ਕਲਾ ਦੇ ਵਿੱਚ ਰਹੇਗਾ, ਖਾਲਸੇ ਜੀ ਕੇ ਬੋਲ ਬਾਲੇ ਰਹਿਣਗੇ। ਪਰ ਸ਼ਰਤ ਇਹ ਹੈ ਕਿ ਜਿੰਨੇ ਤੱਕ ਖਾਲਸਾ ਗੁਰੂ ਦਾ ਬਣ ਕੇ ਰਹੇਗਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪਰਤੀਤ। ਜਿੱਦਣ ਉਹਨੂੰ ਪਿਤਾ ਹੀ ਮੰਨ ਲਿਆ, ਜਿੱਦਣ ਉਹਨੂੰ ਮਾਂ ਹੀ ਮੰਨ ਲਿਆ, ਤੋ ਹੈ ਹੀ ਮੇਰਾ ਸਤਿਗੁਰੂ ਸਭ ਕੁਝ ਹੈ, ਸਭ ਕੁਝ ਹੈ। ਜਿੱਦਣ ਸਮਰਪਣ ਕਰਤਾ ਕਲਗੀਧਰ ਪਾਤਸ਼ਾਹ, ਤੇਰੇ ਤੋਂ ਵੱਡਾ ਕੋਈ ਨਹੀਂ ਹੈ।
ਹਾਂ, ਹੋ ਸਾਰੇ ਹੀ ਆ, ਸਾਰੇ ਮੁਬਾਰਕ ਹੈ, ਸਾਰਿਆਂ ਨੂੰ ਆਪਣਾ ਆਪਣਾ ਧਰਮ ਮੁਬਾਰਕ ਹੈ, ਪਰ ਸਿੱਖ ਹਾਂ ਤੇ ਜਿਹਨੇ ਸਾਡੇ ਵਾਸਤੇ ਸਭ ਕੁਝ ਕੀਤਾ ਹੈ, ਤੇ ਅਸੀਂ ਸਾਨੂੰ ਤਾਂ ਸ਼ੁਕਰ ਕਰਨਾ ਚਾਹੀਦਾ ਕਿ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ। ਪਰ ਇਹ ਵੀ ਨਹੀਂ ਮਨ ਦੇ ਵਿੱਚ ਸੋਚਣਾ ਚਾਹੀਦਾ ਵੀ ਸਿੱਖ ਹਾਂ ਅਸੀਂ। ਸਿੱਖ ਤਾਂ ਬਣਦੇ ਹਾਂ ਜਦੋਂ ਉਹਦੀ ਸਿੱਖਿਆ ਨੂੰ ਧਾਰਨ ਕਰਦੇ ਹਾਂ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੇ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਇੰਨਾ ਸਮਰਪਣ ਹੋ ਜਾਏ ਕਿ ਤੂੰ ਹੀ ਸਤਿਗੁਰੂ ਮੇਰਾ ਸਭ ਕੁਝ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ। ਬੰਧਪ ਕਹਿੰਦੇ ਰਿਸ਼ਤੇਦਾਰ, ਪੂਰਾ ਸਰਕਲ ਆ ਜਾਂਦਾ ਜਿੰਨੇ ਰਿਸ਼ਤੇਦਾਰਾਂ ਦਾ ਸਾਰੇ ਇੱਕ। ਤੂੰ ਸਭ ਕੁਝ, ਸਭ ਕੁਝ। ਮੈਂ ਜਿੱਧਰ ਦੇਖਦਾ, ਮਾਣ ਹੁੰਦਾ ਨਾ ਲੋਕਾਂ ਨੂੰ ਆਪਣੇ ਬਾਪ ਦੇ ਉੱਪਰ, ਮਾਂ ਦੇ ਉੱਪਰ, ਰਿਸ਼ਤੇਦਾਰਾਂ ਦੇ, ਭਰਾਵਾਂ ਦੇ ਉੱਪਰ ਮਾਣ ਹੁੰਦਾ। ਮੈਨੂੰ ਤਾਂ ਸਤਿਗੁਰੂ ਤੇਰਾ ਮਾਣ ਹੈ। ਫਿਰ ਲੋਕੀ ਦੁਖੀ ਹੁੰਦੇ ਆ, ਲੋਕੀ ਦੁਖੀ ਹੁੰਦੇ ਆ, ਭਰਾਵਾਂ ਨੇ ਧੋਖਾ ਦੇ ਦਿੱਤਾ ਮੈਨੂੰ, ਮਾਂ ਨੇ ਧੋਖਾ ਦਿੱਤਾ, ਕੋਈ ਕਹਿੰਦਾ ਮੇਰੇ ਪਿਓ ਨੇ ਧੋਖਾ ਦੇ ਦਿੱਤਾ, ਕੋਈ ਕਹਿੰਦਾ ਬੱਚਿਆਂ ਨੇ ਧੋਖਾ ਦੇ ਦਿੱਤਾ। ਪਰ ਜਦੋਂ ਉਹਨੂੰ ਬਣਾ ਲਾਂਗੇ, ਜਦੋਂ ਉਹਦੇ ਹੋ ਗਏ, ਉਹਦੇ ਪਿਆਰੇ ਬਣ ਜਾਵਾਂਗੇ, ਫਿਰ ਸਾਰਿਆਂ ਦੇ ਪਿਆਰੇ ਹੋ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਉਹ ਵੀ ਪਿਆਰ ਕਰਨਗੇ। ਸਮਝ ਆ ਜਾਏਗੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਸਭਨੀ ਥਾਈ, ਜਿੱਥੇ ਕੋਈ ਵੀ ਨਹੀਂ ਰੱਖਿਆ ਕਰਦਾ ਨਾ, ਉੱਥੇ ਉਹ ਰੱਖਿਆ ਕਰਦਾ। ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾ ਹੈ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਕਰਦਾ ਨਾ ਪ੍ਰਤਪਾਲਣਾ, ਮਾਂ ਦੇ ਉਦਰ ਦੇ ਵਿੱਚ ਵੀ ਕਰਦਾ ਹੈ, ਉੱਥੇ ਕੋਈ ਵੀ ਨਹੀਂ ਰੱਖਿਆ ਕਰ ਸਕਦਾ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀ। ਸਭ ਕਹਿੰਦੇ ਤੂੰ ਮੇਰਾ ਰਾਖਾ ਸਭਨੀ ਥਾਈ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕਿਹਾ ਕਾੜਾ ਜੀਉ। ਫਿਰ ਮੈਨੂੰ ਕਾਹਦਾ ਡਰ ਹੈ, ਕਾਹਦੀ ਚਿੰਤਾ ਹੈ? ਤੁਮਰੀ ਕਿਰਪਾ ਤੇ ਤੁਧ ਪਛਾਣਾ। ਹੇ ਸਤਿਗੁਰੂ, ਤੇਰੀ ਕਿਰਪਾ ਦੇ ਨਾਲ ਤੇਰੇ ਨਾਲ ਸਾਂਝ ਬਣਦੀ ਹੈ। ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਮੇਰਾ ਫਖਰ ਵੀ ਤੂੰ ਹੀ ਹੈ, ਮਾਣ ਵੀ ਤੂੰ ਹੀ ਹੈ। ਮਾਣ ਤਾਣ ਸਭ ਤੂੰ ਹੈ, ਤੂੰ ਹੈ, ਇੱਕ ਨਾਮ ਤੇਰਾ ਮੈਂ ਓਹਲਾ। ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ, ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਜਿੱਦਣ ਇਹ ਆ ਗਿਆ ਕਿ ਸਤਿਗੁਰੂ ਤੇਰੇ ਤੋਂ ਬਿਨਾਂ ਦੂਸਰਾ ਕੋਈ ਨਹੀਂ, ਦੂਜਾ ਨਹੀਂ ਹੈ ਕੋਈ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਇੱਕ ਨੂੰ ਸਮਝਣ ਵਾਸਤੇ ਤਾਂ ਅਸੀਂ ਇਸ ਬਾਣੀ ਪੜ੍ਹ ਰਹੇ ਹਾਂ, ਜੋ ਸਤਿਗੁਰ ਨੇ ਪਹਿਲਾ ਸ਼ਬਦ ਲਿਖਿਆ ਨਾ, ਇੱਕ ਓੰਕਾਰ। ਜਿੱਦਣ ਇੱਕ ਤੇ ਭਰੋਸਾ ਆ ਗਿਆ, ਇਹ ਨਹੀਂ ਕਿ ਜਿਹਨੇ ਲਾਈ ਗੱਲੀ ਉਹਦੇ ਨਾਲ ਚੱਲੀ, ਫਿਰ ਆ ਗਿਆ ਤੇ ਉਹ ਵੀ ਮਨਾ ਲਿਆ, ਉਹ ਆਇਆ ਤੇ ਉਹ ਵੀ ਮਨਾ ਲਿਆ, ਵੀ ਕੋਈ ਵੀ ਨਾ ਰੁੱਸੇ। ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜਿੱਦਣ ਇਹ ਇੰਨਾ ਭਰੋਸਾ ਬਣ ਜਾਏਗਾ, ਇੰਨਾ ਵਿਸ਼ਵਾਸ ਬਣ ਜਾਏਗਾ, ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਅਖਾੜਾ ਕਿਹਨੂੰ ਕਹਿੰਦੇ? ਜਿੱਥੇ ਕੁਸ਼ਤੀਆਂ ਹੁੰਦੀਆਂ। ਤੇ ਸੰਸਾਰ ਵੀ ਤਾਂ ਇੱਕ ਅਖਾੜਾ ਹੀ ਹੈ ਨਾ। ਤੇ ਸਾਰਾ ਇਹ ਖੇਲ ਪਰਮੇਸ਼ਰ ਰਚ ਰਿਹਾ ਹੈ, ਇਹ ਪੂਰਾ ਖੇਲ ਪਰਮੇਸ਼ਰ ਅਕਾਲ ਪੁਰਖ ਦਾ ਹੈ। ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਜੀ ਜੰਤ ਸਭ ਤੁਧ ਉਪਾਏ। ਜਿੰਨੇ ਜੀਵ ਜੰਤੂ ਹੈ ਸਤਿਗੁਰੂ ਤੂੰ ਪੈਦਾ ਕੀਤੇ। ਕਈ ਵੇਲੇ ਨਾ ਕਈ ਇਹਦਾ ਉਚਾਰਨ ਕਰਦੇ ਆ ਜੀਆ, ਉਹ ਜੀਆ ਤਾਂ ਬਣੇਗਾ ਜੇ ਐੜੇ ਨੂੰ ਕੰਨਾ ਲੱਗੇਗਾ। ਹਾਂ, ਇਹਨੂੰ ਅਸੀਂ ਪੜ੍ਹਨਾ ਜਿਸ ਵੇਲੇ ਥੋੜ੍ਹਾ ਜਿਹਾ ਲਮਕਾ ਕੇ ਪੜ੍ਹੋਗੇ, ਜੀ ਜੰਤ ਸਭ ਤੁਧ ਉਪਾਏ। ਜੀ ਸ਼ਬਦ ਵੀ ਬਾਣੀ ਵਿੱਚ ਆਉਂਦਾ, ਜੀਓ ਵੀ ਆਉਂਦਾ ਹੈ। ਇੱਥੇ ਜਦੋਂ ਆਉਂਦਾ ਜੱਜੇ ਨੂੰ ਬਿਹਾਰੀ ਤੇ ਐੜਾ, ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਜਿੱਦਾਂ ਜਿੱਦਾਂ ਉਹਦੀ ਰਜ਼ਾ ਹੈ ਨਾ, ਉਦਾਂ ਉਦਾਂ ਸਾਰਿਆਂ ਨੂੰ ਲਾ ਦਿੰਦਾ ਹੈ। ਉਹ ਸਾਰੀ ਮਰਜ਼ੀ ਉਹਦੀ ਹੈ। ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾੜਾ ਜੀਉ। ਹੇ ਸਤਿਗੁਰੂ, ਸਭ ਕੁਛ ਕੀਤਾ ਤੇਰਾ ਹੁੰਦਾ ਹੈ। ਹੁਣ ਅਸੀਂ ਤਾਂ ਕਰੀਏ ਨਾ ਜੇ ਮੈਂ ਕਰ ਸਕਦਾ ਹੋਵਾਂ। ਕੀਤਾ ਕਰਨਾ ਸਰਬ ਰਜਾਈ ਕਿਛ ਕੀਚੇ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਕਿਉਂਕਿ ਜਿੱਦਣ ਸਾਨੂੰ ਸਮਝ ਆਉਂਦੀ ਆ, ਬਾਣੀ ਜਿਹੜੀ ਅਥਾਹ ਹੈ, ਉਹਦੇ ਨਾਲ ਇਤਿਹਾਸ ਸਾਡਾ ਹੈ, ਕੋਈ ਮੈਂ ਕਹਿੰਦਾ ਮੁਕਾਬਲਾ ਹੀ ਕੋਈ ਨਹੀਂ ਹੈ। ਔਰ ਸਤਿਗੁਰੂ ਨੇ ਦਾਅਵਾ ਵੀ ਕੋਈ ਨਹੀਂ ਕੀਤਾ ਵੀ ਮੈਂ ਜੋ ਕਰ ਗਿਆ ਹੋਰ ਕੋਈ ਦੁਨੀਆ ਨਹੀਂ ਕਰ ਸਕਦੀ। ਗੁਰੂ ਨਾਨਕ ਸਾਹਿਬ ਨੇ ਇਹ ਵੀ ਨਹੀਂ ਆਖਿਆ ਸੀ ਵੀ ਜੋ ਪਹਿਲਾਂ ਹੋਇਆ ਸੀ ਉਹ ਗਲਤ ਸੀ। ਸਤਿਗੁਰੂ ਕਹਿੰਦੇ ਆਓ ਤੁਹਾਨੂੰ ਮੈਂ ਦੱਸਦਾ ਰੱਬ ਦਾ ਮਾਰਗ, ਜਿਹੜਾ ਆਇਆ ਤੇ ਆਪਣੀ ਪੂਜਾ ਕਰਾ ਗਿਆ।
ਕੂਰ ਕਿਰਿਆ ਉਰਜਿਓ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਏ। ਵੀ ਰੱਬ ਨੂੰ ਨਹੀਂ ਸਮਝਿਆ, ਕਿ ਅਕਾਲ ਪੁਰਖ ਨੂੰ ਨਹੀਂ ਸਮਝਿਆ। ਅਸੀਂ ਕਿਉਂ ਵਿਚਾਰ ਤੋਂ ਸਾਨੂੰ ਅੱਜ ਤੋੜਿਆ ਜਾ ਰਿਹਾ? ਗਿਣਤੀਆਂ ਦੇ ਪਾਠ, ਮੰਤਰ ਜਿੱਦਾਂ ਪੜ੍ਹੇ ਜਾਂਦੇ ਆ, ਉੱਦਾਂ ਮੰਤਰਾਂ ਦੇ ਜਾਪ ਸ਼ੁਰੂ ਹੋ ਗਏ। ਸਤਿਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ ਸਾਡੇ ਤੇ, ਬੜੀ ਰਹਿਮਤ ਕੀਤੀ ਜਦੋਂ ਅਸੀਂ ਵਿਚਾਰ ਦੇ ਨਾਲ ਜੁੜਦੇ ਹਾਂ ਕਿ ਸਤਿਗੁਰੂ ਮਹਾਰਾਜ ਸਭ ਕੁਝ ਤੇਰਾ ਹੈ ਔਰ ਤੇਰਾ ਕੀਤਾ ਹੁੰਦਾ ਹੈ, ਫਿਰ ਸਾਨੂੰ ਚਿੰਤਾ ਵੀ ਕਾਹਦੀ ਹੋਣੀ। ਤੇ ਜਦੋਂ ਕਹਿਣਾ ਮੈਂ ਕਰਦਾ, ਮੈਂ ਕਰ ਰਿਹਾ, ਤੇ ਫਿਰ ਚਿੰਤਾ ਹੀ ਹੋਣੀ ਹੈ ਨਾ ਵੀ ਕਿੱਦਾਂ ਹੋਏਗਾ, ਕਦੋਂ ਹੋਏਗਾ, ਕਿਵੇਂ ਹੋਏਗਾ। ਗੁਰੂ ਸਾਹਿਬ ਕਹਿੰਦੇ ਜੋ ਹੋਏਗਾ ਪਰਮੇਸ਼ਰ ਨੇ ਕਰਨਾ, ਤੇਰਾ ਕੀਤਾ ਕੁਛ ਵੀ ਨਹੀਂ ਹੁੰਦਾ। ਅੱਗੇ ਨਾ ਤੁਹਾਨੂੰ ਯਾਦ ਹੋਣਾ ਪੁਰਾਣੇ ਸਮਿਆਂ ਦੇ ਵਿੱਚ ਕਦੋਂ ਰਾਤ ਨੂੰ ਘਰਾਂ ਦੇ ਵਿੱਚ ਗੱਲਾਂ ਕਰਨੀਆਂ, ਅੱਜ ਕੱਲ੍ਹ ਤਾਂ ਕਰਦਾ ਹੀ ਨਹੀਂ ਨਾ, ਪਰਿਵਾਰ ਬੈਠਦੇ ਹੀ ਨਹੀਂ ਹੈ। ਉਹ ਆਪਣਾ ਮੋਬਾਈਲ ਲੈ ਕੇ ਬੈਠੋ, ਆਪਣਾ ਬੈਠਾ ਕੋਨੇ ਤੇ ਬੈਠਾ, ਤੇ ਉਹ ਗੱਲਾਂ ਕਰਨੀਆਂ, ਵੀ ਸਲਾਹ ਕਰਨੀ ਕੋਈ। ਫਿਰ ਬਜ਼ੁਰਗਾਂ ਨੇ ਕਹਿਣਾ ਭਾਈ ਇਹ ਜਿਹੜੀ ਤੁਹਾਡੀ ਰਾਤ ਦੀ ਸਲਾਹ ਜਿਹੜੀ ਹੈ ਨਾ ਉਹ ਸਿਰੇ ਨਹੀਂ ਚੜ੍ਹਦੀ। ਵਹਿਮ ਨਹੀਂ ਹੁੰਦਾ ਸੀ ਰਾਤ ਦੀ ਸਲਾਹ, ਹੁਣ ਸਮਝ ਆਉਂਦੀ ਆ ਵੀ ਉਹ ਤੁਹਾਡੇ ਕੀਤਿਆਂ ਥੋੜ੍ਹੇ ਹੋਣਾ, ਹੋਣਾ ਤਾਂ ਉਹੀ ਆ ਜੋ ਪਰਮੇਸ਼ਰ ਨੇ ਕਰਨਾ। ਉਹ ਸਵੇਰੇ ਤੁਸੀਂ ਉੱਠੇ, ਗ੍ਰਸਤੀ ਉਹ ਸੰਸਾਰ ਦੇ ਵਿੱਚ ਰਹਿੰਦੇ ਹੋ, ਆਪਾਂ ਸੋਚਿਆ ਵੀ ਇੱਧਰ ਜਾਣਾ, ਫੋਨ ਆ ਗਿਆ ਇੱਧਰ ਜਾਣਾ ਪਏਗਾ। ਮਤਾ ਕਰੇ ਪੱਛਮ ਕੇ ਤਾਈ ਪੂਰਬ ਹੀ ਲਹਿ ਜਾ, ਸਾਡੇ ਹੱਥ ਦੇ ਵਿੱਚ ਥੋੜ੍ਹੇ। ਉਹ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਹੀ ਉਹਦੇ ਕੋਲ ਹੈ। ਸਭ ਕਹਿੰਦੇ ਜਿਤ ਜਿਤ ਭਾਣਾ ਤਿਤ ਤਿਤ ਲਾਏ, ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਅਸਾੜਾ ਜੀਉ, ਨਾਮ ਧਿਆਏ ਮਹਾ ਸੁਖ ਪਾਇਆ। ਸਾਨੂੰ ਨਾ ਸੁੱਖ, ਅਸੀਂ ਰੋਟੀ ਖਾ ਕੇ ਵੀ ਕਹਿੰਦੇ ਵੀ ਬਹੁਤ ਸੁੱਖ ਹੈ, ਅਸੀਂ ਸੁਖੀ ਹਾਂ। ਕੱਪੜੇ ਪਾ ਕੇ ਵੀ ਬੜੇ ਅਸੀਂ ਸੁਖੀ ਹਾਂ, ਮਕਾਨ ਮਿਲ ਗਿਆ ਬੜੇ ਸੁਖੀ ਹਾਂ, ਗੱਡੀ ਮਿਲ ਗਈ ਬੜੇ ਸੁਖੀ ਹਾਂ। ਗੁਰੂ ਸਾਹਿਬ ਕਹਿੰਦੇ ਨਾਮ ਧਿਆਉਣ ਦੇ ਨਾਲ ਉਹ ਸੁੱਖ ਮਿਲਦਾ ਹੈ ਜਿਹੜਾ ਖਤਮ ਨਹੀਂ ਹੁੰਦਾ। ਉਹ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਨਾਮ ਧਿਆਏ ਮਹਾ ਸੁੱਖ ਪਾਇਆ। ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਕਿਸੇ ਨੇ ਪੁੱਛਿਆ ਕਿ ਸਤਿਗੁਰੂ ਮਹਾਰਾਜ ਪ੍ਰਿਥੀ ਚੰਦ ਗੁਰੂ ਸਾਹਿਬ ਨੂੰ ਮਾਰਨ ਤੱਕਰ ਗਿਆ, ਕਿਹੜਾ ਵਰਤਾਰਾ ਨਹੀਂ ਸੀ ਜਿਹੜਾ ਪ੍ਰਿਥੀ ਚੰਦ ਨੇ ਨਹੀਂ ਕੀਤਾ। ਮੈਂ ਕਈ ਵੇਲੇ ਬੇਨਤੀ ਕੀਤੀ ਆ, ਆਪਣਾ ਕਈ ਵੇਲੇ ਪਰਿਵਾਰ ਦੇ ਝਗੜੇ ਦੇ ਵਿੱਚ ਜਾਂ ਪਰਿਵਾਰ ਦੇ ਵਿਚਾਰਾਂ ਵਿੱਚ ਆਪਾਂ ਥੋੜ੍ਹਾ ਦੁਖੀ ਹੋ ਜਾਂਦੇ ਹਾਂ। ਕਦੇ ਗੁਰੂ ਅਰਜਨ ਸਾਹਿਬ ਦਾ ਇਤਿਹਾਸ ਪੜ੍ਹ ਕੇ ਦੇਖੋ, ਭਾਵੇਂ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ ਸਾਰੇ ਪਾਸਿਓਂ ਹਮਲੇ ਕੀਤੇ ਗਏ।
ਪਰ ਗੁਰੂ ਸਾਹਿਬ ਜੀ ਮਹਾਰਾਜ ਫੇਰ ਵੀ ਕਹਿ ਰਹੇ ਮੈਂ ਅੰਦਰੋਂ ਠੰਡਾ, ਕਲ ਤਾਤੀ ਠਾਂਡਾ ਹਰਨਾ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਪ੍ਰਿਥੀ ਚੰਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਪਰ ਵੀ ਹਮਲੇ ਕਰ ਰਹੇ ਹੈ, ਇੱਕ ਲਫ਼ਜ਼ ਨਹੀਂ ਆਖਿਆ। ਸਾਰੇ ਯਤਨ ਕੀਤੇ ਗਏ ਕਿ ਸਤਿਗੁਰੂ ਜੀ ਨੂੰ ਤੱਤਾ ਕੀਤਾ ਜਾਏ, ਗਰਮ ਕੀਤਾ ਜਾਏ। ਕਿੰਨੇ ਪ੍ਰਿਥੀ ਚੰਦ ਨੇ ਹੀਲੇ ਵਰਤੇ ਆ, ਬਹੁਤ ਕੁਝ ਕੀਤਾ। ਸੁਲੀ ਖਾਨ ਹੋ ਗਿਆ, ਸੁਲਭੀ ਖਾਨ ਹੋ ਗਿਆ, ਸਮੇਂ ਦੇ ਹੋਰ ਜਿਹੜੇ ਸਨ ਸਖੀ ਸਰਵਰ ਵਾਲੇ ਸਨ, ਜਿੰਨੇ ਵੀ ਸਾਰੇ ਮਿਲ ਕੇ ਫਿਰ ਇੱਕ ਐਸਾ ਵੀ ਸਮਾਂ ਆ ਗਿਆ ਵੀ ਸਤਿਗੁਰੂ ਜੀ ਨੂੰ ਸ਼ਹਾਦਤ ਤੱਕ ਭੇਜ ਦਿੱਤਾ। ਉਹ ਤੱਤੀ ਤਵੀ ਤੇ ਬੈਠ ਕੇ ਵੀ ਕਹਿ ਰਹੇ ਆ, ਤੇਰਾ ਕੀਆ ਮੀਠਾ ਲਾਗੇ। ਤੇ ਗੁਰੂ ਅਰਜਨ ਸਾਹਿਬ ਜੀ ਉਹਨਾਂ ਨੂੰ ਜਵਾਬ ਦਿੰਦੇ ਆ, ਕਹਿੰਦੇ ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਕਹਿੰਦੇ ਹਰੀ ਦੇ ਗੁਣ ਗਾ ਕੇ ਮੈਂ ਠੰਡਾ। ਆ ਕਿੱਡਾ ਵੱਡਾ ਦੁੱਖ ਹੁੰਦਾ ਹੈ। ਸਾਨੂੰ ਵੈਸੇ ਕੋਈ ਫੋਨ ਕਰ ਦੇਵੇ ਨਾ ਤੁਹਾਡਾ ਬੱਚਾ ਬਿਮਾਰ ਹੋ ਗਿਆ, ਐਕਸੀਡੈਂਟ ਹੋ ਗਿਆ, ਸਾਡੀ ਹਾਲਤ ਕੀ ਹੋਣੀ ਹੈ ਸਾਨੂੰ ਪਤਾ ਨਹੀਂ। ਔਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਸਾਹਿਬਜ਼ਾਦੇ ਸ਼ਹੀਦ ਹੋਏ ਆ, ਅਠਾਰਾਂ ਤੇ ਸੋਲਾਂ ਸਾਲ ਦੀ ਉਮਰ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ। ਛੋਟੇ ਸਾਹਿਬਜ਼ਾਦਿਆਂ ਦੀ ਖਬਰ ਆਉਂਦੀ ਆ, ਸੱਤ ਤੇ ਨੌ ਸਾਲ ਦੀ ਉਮਰ ਹੈ, ਪਰ ਅੰਦਰ ਨਹੀਂ ਉਹਨਾਂ ਨੇ ਕੁਛ ਹੋਣ ਦਿੱਤਾ, ਕਿਉਂਕਿ ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ। ਕਿੰਨੇ ਜ਼ੁਲਮ ਹੋਏ ਆ। ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਉਹਦੀ ਗੋਦੀ ਵਿੱਚੋਂ ਖੋਹ ਲਿਆ, ਉਹਦੇ ਉਹਦਾ ਕਲੇਜਾ ਕੱਢਿਆ ਗਿਆ, ਉਹਦੇ ਮੂੰਹ ਦੇ ਵਿੱਚ ਪਾਇਆ ਗਿਆ, ਪਰ ਅੰਦਰ ਸੀਤਲਤਾ ਸੀ। ਉਹ ਕਾਹਦੀ ਸੀ? ਨਾਮ ਦੀ ਸੀਤਲ। ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ, ਗੁਰ ਪੂਰੈ ਬੱਜੀ ਵਧਾਈ, ਨਾਨਕ ਜਿੱਤਾ ਬਿਖਾੜਾ ਜੀ। ਅਖਾੜਾ ਵੀ ਤੇ ਬਿਖਾੜਾ ਹੀ ਬਣ ਗਿਆ ਸੀ, ਇਹਨਾਂ ਇੰਨੇ ਆਗਲੇ ਦੁਆਲੇ ਸਾਰੇ ਵਿਰੋਧੀ ਬਣ ਗਏ। ਪਰ ਉੱਥੇ ਕਹਿੰਦੇ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ। ਆ ਭੱਟਾਂ ਨੇ ਆਖਿਆ ਨਾ, ਜਾਮ ਗੁਰੂ ਹੋਏ ਬਲ ਧਨੇ ਕਿਆ ਗਾਰ ਬਦੀਜੈ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੇ। ਜਿੱਦਣ ਸਾਨੂੰ ਭਰੋਸਾ ਆਏਗਾ ਕਿ ਸਤਿਗੁਰੂ ਤੂੰ ਹੀ ਹੈ, ਕੋਈ ਦੁਨੀਆ ਦੀ ਤਾਕਤ ਕੁਛ ਵੀ ਕਰ ਲਵੇ ਕੁਛ ਨਹੀਂ ਹੋ ਸਕਦਾ, ਤੇਰੀ ਬਖਸ਼ ਨਾ ਮੇਟੇ ਕੋਈ ਸਤਿਗੁਰ ਕਾ ਦਿਲਾਸਾ। ਆ ਕੋਈ ਫਰਕ ਪਿਆ ਕਲਗੀਧਰ ਪਾਤਸ਼ਾਹ ਨੂੰ? ਆ ਜਿਹੜੇ ਪਿਤਾ ਬਣ ਕੇ ਬੈਠੇ ਸੀ, ਫਿਰ ਗੱਲ ਕਰ ਰਹੇ ਆ, ਗੁਰੂ ਕਲਗੀਧਰ ਪਾਤਸ਼ਾਹ ਦੀ ਨਕਲ ਕਰਦਾ ਹੈ। ਕੋਈ ਪਤਾ ਗੁਰੂ ਸਾਹਿਬ ਜੀ ਦਾ ਜੀਵਨ ਤਾਂ ਪੜ੍ਹ ਕੇ ਦੇਖੋ।
ਕਹਿੰਦੇ ਜੀ ਪਿਤਾ ਜੀ ਸਾਡੇ, ਪਿਤਾ ਜੀ ਦੀ ਹਰਕਤਾਂ ਕਿੱਦਾਂ ਦੀਆਂ ਆ, ਬਾਪੂ ਜੀ ਹੈ, ਇਹ ਸਰਕਾਰੀ ਬੰਦੇ ਹੁੰਦੇ ਆ। ਆ ਸਰਕਾਰ ਵੀ ਜਿਹੜੀ ਚੱਲਦੀਆਂ ਪਈਆਂ, ਉਹ ਕਹਿੰਦੇ ਵੀ ਲੱਗੇ ਰਹੋ, ਇਹਨਾਂ ਨੂੰ ਲਾਈ ਜਾਓ। ਫਿਰ ਉਹ ਭਾਸ਼ਣ ਦਿੰਦੇ, ਲੋਕਾਂ ਨੂੰ ਸਿਖਾਉਂਦੇ ਆ ਵੀ ਸਾਥ ਮੇ ਕੁਛ ਨਹੀਂ ਜਾਏਗਾ, ਨਾ ਕੋਈ ਬੋਲ ਰਿਹਾ, ਨਾ ਮਹਿੰਗਾਈ ਦੇ ਉੱਪਰ ਕੋਈ ਬੋਲ ਰਿਹਾ, ਨਾ ਕੋਈ ਅੱਤਿਆਚਾਰ ਦੇ ਉੱਪਰ ਕੋਈ ਬੋਲ ਰਿਹਾ। ਮਤਲਬ ਲੋਕਾਂ ਦੀ ਆਵਾਜ਼ ਹੀ ਬੰਦ ਕਰ ਦਿੰਦੇ ਆ। ਉਹ ਬੰਦੇ ਉਹਨਾਂ ਦੇ ਖਰੀਦੇ ਆ, ਉਹੀ ਲੱਗੇ ਹੋਏ ਲੋਕਾਂ ਨੂੰ ਚੱਕਰਾਂ ਦੇ ਵਿੱਚ ਪਾਇਆ। ਤੇ ਅੱਜ ਕੱਲ੍ਹ ਉਹ ਸਾਡੇ ਸਿੱਖਾਂ ਨੂੰ ਵੀ ਚਾਅ ਬੜਾ ਚੜ੍ਹਿਆ ਹੋਇਆ, ਉਹ ਵੀ ਨਹੀਂ ਹੱਕ ਦੇ ਵਿੱਚ ਬੋਲਦੇ, ਉਹ ਵੀ ਸੱਚ ਬੋਲਣਾ ਪਸੰਦ ਨਹੀਂ ਕਰਦੇ, ਜਿਹੜੇ ਵਾਸਤੇ ਸਤਿਗੁਰੂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ। ਇਹਨੂੰ ਜਿੱਤਣਾ ਹੈ, ਗੁਰੂ ਸਾਹਿਬ ਕਹਿੰਦੇ ਇਹ ਬਿਖਾੜਾ ਜਿਹੜਾ ਨਾ, ਇਹਨੂੰ ਜਿੱਤਣਾ ਹੈ। ਤੇ ਉਹ ਜਾਂ ਹੀ ਜਿੱਤਿਆ ਜਾ ਸਕਦਾ ਜਦੋਂ ਅਸੀਂ ਪਰਮੇਸ਼ਰ ਨਾਲ ਜੁੜਾਂਗੇ ਤੇ ਜੋ ਸਾਨੂੰ ਸਤਿਗੁਰੂ ਨੇ ਉਪਦੇਸ਼ ਦਿੱਤਾ, ਜੋ ਸਿਧਾਂਤ ਬਖਸ਼ਿਸ਼ ਕੀਤੇ ਆ, ਗੁਰੂ ਮਹਾਰਾਜ ਕਿਰਪਾ ਕਰ ਰਹੇ ਆ, ਬਖਸ਼ਿਸ਼ ਕਰ ਰਹੇ ਆ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਗੁਰ ਪੂਰੈ ਬੱਜੀ ਵਧਾਈ, ਨਾਨਕ ਜਿਤਾ ਬਿਖਾੜਾ ਜੀਓ। ਗੁਰੂ ਮਹਾਰਾਜ ਕਿਰਪਾ ਕਰਨ। ਆਖਰ ਦੇ ਵਿੱਚ ਗੁਰੂ ਸੰਗਤ ਜੀ, ਆਪ ਸਾਰਿਆਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਖਾਲਸੇ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰਿਆਂ ਦੀ ਇਕੱਤਰਤਾ ਦੇ ਵਿੱਚੋਂ ਜੋ ਫੈਸਲੇ ਕੌਮ ਨੂੰ ਦਿੱਤੇ ਗਏ ਹਨ, ਸੰਦੇਸ਼ ਦਿੱਤਾ ਗਿਆ, ਉਹਦੇ ਵਿੱਚ ਇੱਕ ਫੈਸਲਾ ਹੈ ਤੇਰਾਂ ਅਪ੍ਰੈਲ ਨੂੰ ਤਿੰਨ ਸੌ ਪੱਚੀ ਸਾਲ ਹੋ ਜਾਣੇ ਖਾਲਸੇ ਦੇ ਪ੍ਰਗਟ ਦਿਵਸ ਨੂੰ। ਹਰੇਕ ਸਿੱਖ ਆਪਣੇ ਘਰ ਦੇ ਉੱਪਰ ਨਿਸ਼ਾਨ ਸਾਹਿਬ ਲਗਾਵੇ ਤੇ ਨੌ ਵਜੇ ਜਿੱਥੇ ਵੀ ਸਿੱਖ ਹੈ, ਭਾਵੇਂ ਗੁਰਦੁਆਰਾ ਸਾਹਿਬ ਵਿੱਚ ਬੈਠੇ ਹਾਂ ਆਪਾਂ ਜਾਂ ਘਰ ਦੇ ਵਿੱਚ ਆ, ਦੁਕਾਨ ਤੇ ਆ, ਨੌ ਵਜੇ ਸਿਰਫ ਪੰਜ ਮਿੰਟ ਵਾਸਤੇ ਮੂਲ ਮੰਤਰ ਤੇ ਗੁਰ ਮੰਤਰ ਦਾ ਜਾਪ ਕਰਨਾ। ਕਿਹਨਾਂ ਦੇ ਵਾਸਤੇ? ਜਿਹੜੇ ਬੰਦੀ ਸਿੰਘ ਹਨ, ਜਿਨ੍ਹਾਂ ਦੀਆਂ ਉਹ ਕੈਦਾਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਦੇ ਵਾਸਤੇ, ਬੰਦੀ ਸਿੰਘਾਂ ਵਾਸਤੇ ਪੂਰੀ ਕੌਮ ਨੇ ਅਰਦਾਸ ਕਰਨੀ ਹੈ। ਇਹ ਸੰਦੇਸ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੈ ਤੇ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਕੌਮ ਦੀ ਏਕਤਾ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ। ਗੁਰੂ ਮਹਾਰਾਜ ਕੌਮ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਤੇ ਇਹ ਭਰੋਸਾ ਰੱਖੀਏ, ਉਹ ਕਰਨ ਵਾਲਾ ਇੱਕੋ ਹੀ ਹੈ, ਨਾ ਕੋਈ ਸਾਨੂੰ ਮਾਰ ਸਕਦਾ ਤੇ ਨਾ ਅਸੀਂ ਮਰ ਸਕਦੇ ਹਾਂ, ਕਿਉਂਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।